ਨੀਚੇ ਵੀ ਹੋਊਗਾ, ਕਿਆ ਪਤਾ ਹੋਵੇ ਕੋਈ ਨੀਚੇ, ਕਿਆ ਪਤਾ ਕੋਈ ਟੀਕਾ ਟੂਕਾ ਲਾਉਣ ਵਾਲਾ ਵੜਿਆ ਹੋਇਆ ਹੋਵੇ।
ਨੀਚੇ ਹੀ ਨੇ
ਹੈਂ?
ਲਿਫਾਫੇ।
ਦੇਖੋ ਦੋਸਤੋ, ਆਹ ਜਿਹੜੇ ਢਾਟੇ ਢੂਟੇ ਜਿਹੇ ਪਏ ਨੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਇਹ ਚਿੱਟਾ ਲਾਉਣ ਵਾਸਤੇ ਹੀ ਨੇ। ਅਤੇ ਇਹ ਘਰ ਆ ਕਿਸੇ ਦਾ, ਰਹਿੰਦਾ ਕੋਈ ਨਹੀਂ ਹੈਗਾ ਉਰੇ। ਅਤੇ ਆਹ ਦੇਖੋ ਸਾਰੇ ਉਰੇ ਬੋਤਲਾਂ ਹੀ ਬੋਤਲਾਂ। ਹੈਂ, ਕਿੱਥੇ ਬੱਲੇ ਹੋਵੇ। ਤੇ
ਚਾਰ ਚੋਰੀਆਂ ਚੋਰੀਆਂ ਕਰਕੇ
ਹੈਂ, ਕਿਵੇਂ?
ਚੋਰੀਆਂ ਚੋਰਾਂ ਨੇ।
ਹਾਂ, ਲੁੱਟ ਲੁੱਟ ਕੇ ਕਰ ਲਿਆ ਖਾਲੀ।
ਕੁਛ ਨਹੀਂ ਪਤਾ ਕੋਈ ਆ ਰਿਹਾ ਜਾ ਰਿਹਾ।
ਤੋ ਇਹ ਲੇਡੀਜ਼ ਆ, ਇਹ ਭੈਣ ਆ ਵੀ ਜਿਹੜੀ ਇਸ ਟਾਈਮ ਹੋ ਸਕਦਾ ਵੀ ਚਿੱਟਾ ਪੀ ਕੇ ਪਈ ਆ, ਵੀ ਇਹਨੂੰ ਸੁਰਤ ਨਹੀਂ ਹੈ। ਅਤੇ ਹਾਂਜੀ, ਲਾਈਵ ਹੋਏ ਹੋਏ ਹੋ? ਅੱਛਾ, ਮੇਰੀ ਦੇਖ ਰਹੇ ਹੋ। ਅਤੇ ਆਹ ਮੁੰਡੇ ਨੇ ਜੀ ਸਾਰੀ ਆਪਣੇ, ਜਿਨ੍ਹਾਂ ਨੇ ਇਸ ਵੀਡੀਓ ਦੇ ਵਿੱਚ ਸਾਥ ਦਿੱਤਾ ਅਤੇ ਸਾਨੂੰ ਫੋਨ ਕਰਕੇ ਬੁਲਾਇਆ। ਚੱਲ ਰਿਹਾ, ਚੱਲ ਰਿਹਾ। ਆ ਫੜੀ ਯਾਰ ਵੀਡੀਓ।
ਕਰੀਏ ਬਣਾਣੀ ਵੀਰੇ। ਉਹ ਗਿਰ ਨਾ ਜਾਈ ਉਧਰ ਨੂੰ। ਕਹਿੰਦਾ ਵੀਰੇ ਪੈਨ ਉਹ ਖਾਈ ਹੈ ਵੀਰੇ। ਆ ਜਾ, ਆ ਜਾ ਵੀਰੇ।
ਲਓ ਜੀ, ਮੈਨੂੰ ਨਹੀਂ ਪਤਾ ਹੈਗਾ, ਪਰ ਚਿੱਟੇ ਵਾਲਿਆਂ ਦੇ ਹਾਲ ਆਹ ਨੇ ਆ ਦੇਖੋ। ਲਓ ਵੀ ਸਵੇਰੇ ਸਵੇਰੇ ਮਾਇਆ ਲੱਭ ਗਈ ਆਪਾਂ ਨੂੰ। ਤੇ ਇਹ ਬਿਲਕੁਲ ਸਾਹਮਣੇ ਸੇਲ ਟੈਕ ਟੈਕਸ ਆਫਿਸ ਆ ਤੇ ਇਹਦੇ ਨਾਲ ਸਾਹਮਣੇ ਉਰੇ ਆਹ ਬਿਲਡਿੰਗ ਆ। ਆਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ, ਰਸਤਾ ਇੱਧਰੋਂ ਹੀ ਆ ਜਾਣ ਨੂੰ। ਤੇ ਜਿਹੜਾ ਇਹ ਘਰ ਆ, ਘਰ ਦੇ ਤਾਂ ਗੇਟ ਲੱਗਿਆ ਹੋਇਆ ਜੀ, ਹਾਂ ਕੋਈ ਰਿਹਾਇਸ਼ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸੇਲ ਟੈਕਸ ਆਫਿਸ ਦੇ ਸਾਹਮਣੇ ਘਰ ਆ, ਜਿੱਥੇ ਬਹੁਤ ਜ਼ਿਆਦਾ ਮੁੰਡੇ ਆ ਕੇ ਚਿੱਟਾ ਪੀਂਦੇ ਨੇ। ਤੇ ਹੋ ਸਕਦਾ ਇਸ ਕੁੜੀ ਦੇ ਨਾਲ ਹਾਂ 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 ਲਓ ਜੀ, ਇਹ ਆ ਮੰਡੀ ਗੋਬਿੰਦਗੜ੍ਹ ਦਾ ਸੇਲ ਟੈਕਸ ਆਫਿਸ ਤੇ ਉਹ ਨਾਲ ਘਰ ਆ ਜੀ। ਆ ਕਈ ਵਾਰ ਦੁਕਾਨਾਂ 'ਚ ਹੀ ਵੜ ਕੇ ਜਾਂਦੇ ਨੇ ਬੰਦੇ ਜਿਹੜੇ ਵੀ ਜਾਂਦੇ ਨੇ ਚਿੱਟਾ ਪੀਣ ਅੰਦਰ। ਤੇ ਕੁੜੀ ਵੀ ਇੱਕਣੇ ਪਈ ਹੋਣੀ ਵਿਚਾਰੀ। ਤੇ ਜਿਹੜੇ ਮਾਨਵਤਾ ਦੇ ਜਿਹੜੇ ਕਹਿੰਦੇ ਨੇ ਪ੍ਰਤੀਕ ਆ ਅਸੀਂ ਮੰਡੀ ਗੋਬਿੰਦਗੜ੍ਹ ਦੇ, ਪਹਿਲਾਂ ਤਾਂ ਉਹ ਕੁੜੀ ਨੂੰ ਇੱਥੋਂ ਰੈਸਕਿਊ ਕਰੋ। ਦੋ ਸੌ ਉਨਤਾਲੀ ਨੰਬਰ ਮਕਾਨ ਆ ਤੇ ਆਪਾਂ ਪੁਲਿਸ ਨੂੰ ਵੀ ਫੋਨ ਕਰੇ ਦਈਏ ਜੀ ਹੁਣ, ਠੀਕ ਨੀ ਵੀ ਜ਼ਰੂਰੀ ਹੈ ਬਾਈ ਕਿ ਨਹੀਂ? ਤੇ ਆ ਜੀ ਸੇਲ ਟੈਕਸ ਆਫਿਸ ਬਿਲਕੁਲ ਸਾਹਮਣੇ ਘਰ ਆ, ਜਿੱਥੇ ਕਿ ਮੁੰਡੇ ਆ ਕੇ ਉਰੇ ਚਿੱਟਾ ਪੀਂਦੇ ਨੇ। ਤੇ ਇੱਕ ਭੈਣ ਉਰੇ ਰਹਿੰਦੀ ਆ ਪੱਕੀ ਉਹ, ਤੇ ਹੋ ਸਕਦਾ ਉਹਦੇ ਨਾਲ ਕੋਈ ਗਲਤ ਕੰਮ ਵੀ ਹੁੰਦਾ ਹੋਵੇ। ਇਸ ਕਰਕੇ ਮੈਂ ਚਾਹੁੰਦਾ ਜੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਹਾਲ ਆ ਸਾਡੇ, ਵੀ ਉਹ ਸੁਧਰ ਸਕੇ ਤੇ ਸਾਡੇ ਸ਼ਹਿਰ ਦੇ ਵਿੱਚੋਂ ਚਿੱਟਾ ਬੰਦ ਹੋ ਸਕੇ, ਤਾਂ ਕਿ ਜਿਹੜੀਆਂ ਲੁੱਟਾਂ ਚੋਰੀ ਤੇ ਐਕਣ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਤੇ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਪੇਜਾਂ ਦੇ ਵਿੱਚ, ਤਾਂ ਕਿ ਅਸੀਂ ਖੁਲਾਸੇ ਕਰ ਸਕੀਏ, ਇਹੋ ਜਿਹੇ ਅੱਡੇ ਦੱਸ ਸਕੀਏ ਵੀ ਜਿਨ੍ਹਾਂ ਦੇ ਉੱਤੇ ਮੁੰਡੇ ਬਹਿ ਕੇ ਚਿੱਟਾ ਪੀਂਦੇ ਨੇ ਤੇ ਕੁੜੀਆਂ ਵੀ ਪੀਂਦੀਆਂ ਨੇ। ਤੇ ਪੁਲਿਸ ਪ੍ਰਸ਼ਾਸਨ ਤੱਕ ਵੀ ਇਹ ਗੱਲ ਪਹੁੰਚਾ ਦਿਓ ਮੇਰੇ ਫੋਨ ਕਰਨ ਤੋਂ ਪਹਿਲਾਂ ਪਹਿਲਾਂ।
ਤੇ ਬਹੁਤ ਜ਼ਿਆਦਾ ਧੰਨਵਾਦ ਹੋਊਗਾ ਤੁਹਾਡਾ। ਸਾਡਾ ਮਕਸਦ ਇਹੀ ਆ ਵੀ ਪਹਿਲਾਂ ਸਭ ਤੋਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰਨਾ। ਤੇ ਆਹ ਲੋਕੇਸ਼ਨ ਆ ਜੀ, ਆ ਬਿਲਕੁਲ ਇਹ ਸਾਹਮਣੇ ਖਾਲਸਾ ਸਕੂਲ ਵਾਲਾ ਰੋਡ ਆ ਜੀ, ਬਿਲਕੁਲ ਸਿੱਧਾ ਨਸਰਾਲੀ ਨੂੰ ਜਾਂਦਾ ਇਹ ਰੋਡ। ਤੇ ਆਹ ਫੇਮਸ ਦੁਕਾਨਾਂ ਨੇ ਜੀ, ਭਾਟੀਆ ਜੀ ਸ਼ਾਪ ਮੋਬਾਈਲਾਂ ਵਾਲੇ, ਤੇ ਨਾਲ ਪਰਚੂਨ ਦੀ ਕਰਿਆਨੇ ਦੀ ਦੁਕਾਨ। ਤੇ ਆਹ ਚਾਰ ਪੰਜ ਦੁਕਾਨਾਂ ਦੇ ਵਿੱਚੋਂ ਅੰਦਰ ਪੌੜੀਆਂ ਚੜ੍ਹਦੀਆਂ ਨੇ। ਇੱਥੇ ਮੁੰਡਾ ਮੁੰਡੇ ਆਉਂਦੇ ਨੇ ਤੇ ਸ਼ਾਮ ਨੂੰ ਅੰਦਰ ਵੜ ਕੇ, ਦਿਨ ਦਿਨ ਦਿਹਾੜੇ ਵੜ ਕੇ ਤੇ ਉੱਪਰ ਜਾ ਕੇ ਟੱਪ ਕੇ ਘਰ ਆ ਪਿੱਛੇ, ਤੇ ਉੱਥੇ ਜਾ ਕੇ ਚਿੱਟਾ ਪੀਂਦੇ ਨੇ। ਦੋ ਸੌ ਉਨਤਾਲੀ ਨੰਬਰ ਮਕਾਨ ਆ ਜੀ। ਜਿਹਦਾ ਵੀ ਮਕਾਨ ਆ ਬਈ, ਮਕਾਨ ਵਾਲਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮਕਾਨ ਵਾਲਿਆਂ ਤੱਕ ਵੀਡੀਓ ਪਹੁੰਚਾ ਦਿਓ ਵੀ ਤੁਹਾਡੇ ਮਕਾਨ ਦੇ ਵਿੱਚ ਭਾਈ ਕੋਈ ਚੀਜ਼ ਨਹੀਂ ਹੈਗੀ ਹੁਣ, ਜੇ ਤੁਸੀਂ ਰੱਖ ਕੇ ਵੀ ਗਏ ਹੋਵੋਗੇ। ਕਿਉਂਕਿ ਜਿੱਦਣ ਦੀਆਂ ਇਹ ਦੁਕਾਨਾਂ ਬਣੀਆਂ, ਅਗਲੇ ਨੇ ਟੱਪ ਟੱਪ ਕੇ ਪਤਾ ਨਹੀਂ ਕੀ ਕੀ ਚੜ੍ਹ ਕੇ ਵੇਚਤਾ ਹੋਣਾ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਹੈ ਕੁਛ ਨਹੀਂ ਹੁਣ, ਮਕਾਨ ਬਿਲਕੁਲ ਖਾਲੀ ਆ। ਇਹ ਤਾਂ ਹੁਣ ਇਹ ਆ, ਇਹ ਤਾਂ ਹੁਣ ਇਹੀ ਕਹਿ ਸਕਦੇ ਆ ਵੀ ਜਿਹੜੀਆਂ ਇੱਟਾਂ ਨੇ ਇਹਨਾਂ ਦੇ ਮਕਾਨਾਂ ਦੀਆਂ ਉਹ ਬਚਾ ਲੈਣ ਇਹ, ਨਹੀਂ ਫਿਰ ਚਿੱਟੇ ਵਾਲਿਆਂ ਨੇ ਤਾਂ ਉਹ ਇੱਟਾਂ ਵੀ ਵੇਚ ਦੇਣੀਆਂ ਨੇ ਕੱਢ ਕੱਢ ਕੇ। ਤੇ ਬਹੁਤੀ ਗੱਲ ਨਾ ਕਰਦੇ ਹੋਏ ਹੁਣ ਦਿਓ ਇਜਾਜ਼ਤ ਅਸੀਂ।
ਕੀ ਨਾਮ ਹੈ?
ਕਿਰਨ ਨਾਮ ਆ ਜੀ। ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ ਡਿਪਰੈਸ਼ਨ ਦੇ ਵਿੱਚ, ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਆ ਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਤੇ ਮੈਂ ਹੁਣ ਸੁਧਰਨਾ ਚਾਹੁੰਦੀ ਆ ਜੀ। ਮੈਨੂੰ ਹੋ ਗਏ ਘੱਟੋ ਘੱਟ ਛੇ ਸੱਤ ਮਹੀਨੇ ਹੋ ਗਏ। ਵੈਸੇ ਤਾਂ ਮੈਂ ਕੁੜੀਆਂ ਨਾਲ ਹੀ ਲੱਗੀ ਸੀਗੀ ਜੀ, ਹੁਣ ਵੈਸੇ ਇਕੱਲੀ ਮਤਲਬ ਕਰਨ ਲੱਗੀ ਸੀਗੀ। ਨਾਲ ਦੀਆਂ ਕੁੜੀਆਂ ਵਾਧੂ ਲਾਉਂਦੀਆਂ ਜੀ, ਟੀਕੇ ਵੀ ਲਾਉਂਦੀਆਂ, ਕੁਛ ਕੰਨੀ ਤੇ ਵੀ ਲਾਉਂਦੀਆਂ।
ਆਮਦਨ ਦਾ ਕੀ ਹੈ ਕਿ ਨਸ਼ਾ ਕਿੱਥੋਂ ਲੈਂਦੇ?
ਆਮ ਹੀ ਵਿਕਦੇ ਆ ਜੀ, ਮੰਡੀ ਗੋਬਿੰਦਗੜ੍ਹ ਪਿੱਛੇ ਬੱਸ ਸਟੈਂਡ ਦੇ ਪਿੱਛੇ ਜੀ।
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ ਬਾਈ ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰਕੇ ਤਾਂ ਬੱਸ ਸਟੈਂਡ ਤੇ ਰਹਿੰਦੀ ਸੀ ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੇ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਅਹ, ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੇ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।